ਜਿਹੜੀ ਪਾਰਟੀ ਦਸ ਸਾਲਾਂ ਤੋਂ ਸੱਤਾ 'ਚ ਹੈ ਤੇ ਬਹੁਤ ਲੰਬਾ ਸਮਾਂ ਹੁੰਦਾ ਹੈਗਾ ਕੋਈ ਕੰਮ ਕਰਨ ਦੇ ਲਈ, ਕੋਈ ਡਿਲੀਵਰੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੇ ਲਈ, ਪਰ ਪਿਛਲੇ ਦਸ ਸਾਲਾਂ ਤੋਂ ਜਿੰਨੇ ਵੀ ਮੈਨੀਫੈਸਟੋ ਉਹਨਾਂ ਨੇ ਜਾਰੀ ਕੀਤੇ, ਦੋ ਇਲੈਕਸ਼ਨਾਂ ਲੜ ਲਏ, ਸਟੇਟਸ ਦੇ ਵਿੱਚ ਵੀ ਇਲੈਕਸ਼ਨਾਂ ਲੜੇ, ਨਾ ਕਿਤੇ ਸਟੇਟ 'ਚ ਨਾ ਕੇਂਦਰ 'ਚ ਇੱਕ ਵੀ ਵਾਅਦਾ ਨਹੀਂ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੋਵੇ। ਤੇ ਅੱਜ ਗਰੰਟੀਆਂ ਦੇ ਰਹੇ ਆ, ਜਿਨ੍ਹਾਂ ਦੀ ਆਪਦੀ ਕੋਈ ਗਰੰਟੀ ਨਹੀਂ, ਉਹ ਗਰੰਟੀ ਦੇ ਰਿਹਾ ਵੀ ਤੁਹਾਡੀ ਗਰੰਟੀ ਹੈ ਵੀ ਭਾਈ ਤੁਸੀਂ ਕੱਲ੍ਹ ਨੂੰ ਆਉਂਗੇ ਕਿ ਨਹੀਂ ਆਉਂਗੇ। ਤੇ ਬਾਕੀ ਜਾਂ ਤਾਂ ਪਿਛਲੇ ਸਮੇਂ ਜਿਹੜੀਆਂ ਦਿੱਤੀਆਂ ਗਰੰਟੀਆਂ ਨੇ ਵਾਅਦੇ ਪੂਰੇ ਕੀਤੇ ਹੋਣ। ਕਹਿੰਦੇ ਸੀ ਜੀ ਦੋ ਕਰੋੜ ਨੌਕਰੀ ਜਿਹੜੀ ਦੇਸ਼ 'ਚ ਦੇਵਾਂਗੇ, ਤੇ ਮੁੜ ਕੇ ਗੱਲ ਪਕੌੜਿਆਂ ਤੇ ਆ ਕੇ ਖੜ੍ਹ ਗਈ। ਆਈਂ ਕਾਲਾ ਧਨ ਜਿਹੜਾ ਵਾਪਸ ਆਊਗਾ, ਪੰਦਰਾਂ ਪੰਦਰਾਂ ਲੱਖ ਰੁਪਈਆ ਆਊਗਾ, ਤੇ ਮੁੜ ਕੇ ਕਹਿੰਦਾ ਵੀ ਇਹ ਤੋਂ ਚੁਣਾਵੀ ਜੁਮਲਾ ਥਾ। ਸੋ ਚੁਣਾਵੀ ਜੁਮਲੇ ਜਿਹਦੇ ਪਾਰਟੀ ਦੇ ਸਾਬਕਾ ਪ੍ਰਧਾਨ ਤੇ।